ਵਾਹਿਗੁਰੂ। ਡਬਲ ਲਾਹਾ ਲਓ, ਕੀਰਤਨ ਵੀ ਸਰਵਨ ਔਰ ਵਿਚਾਰ ਵੀ ਸੁਣੋ ਸਰਵਨ। ਮੇਰੇ ਕੰਨਾਂ ਨੇ ਸਰਵਨ ਹੈ, ਸਰਵਣ ਕਰਨਾ ਹੈ, ਕਿੰਨੇ ਸੁਣਨਾ ਹੈ? ਸੋ ਆਪਣੇ ਆਪ ਨੂੰ ਅਸੀਂ ਸਭ ਤੋਂ ਜ਼ਿਆਦਾ ਜਾਣਦੇ ਹਾਂ। ਆਪਣੇ ਇਹ ਵਿਗੜੇ ਹੋਏ ਹਾਥੀ ਦੀ ਨਿਆਈ, ਸ਼ੈਤਾਨ ਬੰਦਰ ਦੀ ਨਿਆਈ, ਇਹ ਘਰ ਘਰ ਦੇ ਕੂਕਰ, ਇਹ ਹਲਕਿਆ ਹੋਇਆ, ਇਹਨੂੰ ਆਪ ਹੀ ਲਗਾਮ ਪਾਣੀ ਪਏਗੀ, ਆਪ ਹੀ ਸੰਗਲ ਪਾਣਾ ਪਏਗਾ। ਸੋ ਤੇਰਾਂ ਅਰਬ ਦਾ ਜੋ ਬਜਟ ਹੈ ਸਾਡੇ ਪੰਥ ਆਗੂਆਂ ਦਾ, ਸੋ ਸਰਕਾਰ ਤੋਂ ਵੀ ਵੱਡੀ ਮਾਇਆ ਦਾ ਖਜ਼ਾਨਾ ਹੈ। ਵਿੱਦਿਆ ਦੇਣੀ ਸੀ, ਇਹ ਤੰਦਰੁਸਤੀ ਵਾਸਤੇ ਹਸਪਤਾਲ ਬਣਾਉਣੇ ਸੀ, ਸਿੱਖਿਆ ਦਾ ਪ੍ਰਸਾਰ ਕਰਨਾ ਸੀ, ਨਹੀਂ ਹੋਰ ਅਸੀਂ ਧੰਦਿਆਂ 'ਚ ਲੱਗ ਗਏ। ਇਹ ਆਨਲਾਈਨ ਹੈ, ਅੱਜ ਕੋਈ ਵੀ ਗਲਤੀ ਮਾਫ ਨਹੀਂ ਹੋਣੀ, ਸਭ ਲੇਖਾ ਹੋਏਗਾ। ਜੋ ਮੈਂ ਕਰਨਾ ਹੈ ਸਭ ਲਿਖਿਆ ਜਾ ਰਿਹਾ ਹੈ, ਆਨਲਾਈਨ ਹੈ।
ਸਾਧ ਸੰਗਤ ਜੀ, ਅੱਜ ਆਪਾਂ ਇੱਕ ਬਣੋਵਾਸ ਬਾਰੇ ਬੋਲਣਾ ਹੈ। ਥੋੜ੍ਹਾ ਜਿਹਾ ਕੁ ਬਣੋਵਾਸ ਬਾਰੇ ਬੋਲਿਆ ਜਾਵੇ ਤਾਂ ਕੁਛ ਆਪਣੇ ਸ਼ਰਧਾਲੂ ਨੇ ਜਿਹੜੇ ਕਿਸੇ ਵੀ ਧਰਮ ਦੇ ਨੇ, ਮਸੀਤ ਦੇ, ਮੰਦਰ ਦੇ, ਗੁਰੂ ਘਰ ਦੇ ਜਾਂ ਵਾਢਾ ਲਾ ਕੇ ਕੋਈ ਵੀ ਧਰਮ ਹੈ, ਉਸ ਧਰਮ ਵਾਲੇ ਲੋਕਾਂ ਨੂੰ ਥੋੜ੍ਹਾ ਜਿਹਾ ਗਿਆਨ ਪ੍ਰਾਪਤ ਹੋ ਜੇ, ਉਸ ਵਾਹਿਗੁਰੂ ਦਾ ਜਾਪ ਕਰਨ ਉਹ ਤਾਂ ਬਹੁਤ ਵਧੀਆ ਚੰਗੀ ਗੱਲ ਹੈ। ਹੁਣ ਮੇਨ ਰੁੱਖ ਮੰਨੇ ਗਏ ਤਿੰਨ, ਇੱਕ ਬਰੋਟਾ, ਇੱਕ ਪਿੱਪਲ। ਇਹ ਜਿਹੜਾ ਪਿੱਪਲ ਹੈ ਆਪਾਂ ਨੂੰ ਆਕਸੀਜਨ ਬਹੁਤ ਵਧੀਆ ਦਿੰਦਾ ਹੈ।
ਵਾਓ।
ਜਿਹੜਾ ਬਰੋਟੇ ਦਾ ਰੁੱਖ ਹੋ ਗਿਆ, ਉਹਦੀ ਇੱਕ ਛਾਂ ਦਰਵਾਜ਼ੇ ਵਰਗੀ ਹੋ ਜਾਂਦੀ ਹੈ। ਰੁੱਖ ਤਾਂ ਚਲੋ ਸਾਰੇ ਵਧੀਆ ਨੇ, ਗੁਣ ਸਾਰਿਆਂ 'ਚ ਨੇ। ਇੱਕ ਔਲੇ ਦਾ ਰੁੱਖ ਹੁੰਦਾ ਹੈ, ਔਲੇ ਦੇ ਰੁੱਖ ਨੂੰ ਔਲੇ ਲੱਗੇ ਹੋਏ ਹੁੰਦੇ ਨੇ, ਤਾਂ ਜਿਸ ਟਾਈਮ ਇਨਸਾਨ ਉਹਦੇ ਔਲੇ ਦੋ ਜਾਂ ਇੱਕ ਖਾ ਲੇ, ਉਹ ਜਿਹੜਾ ਸਰੀਰ ਦਾ ਮਸ਼ੀਨਰੀ ਦਾ ਨੁਕਸ ਹੁੰਦਾ ਹੈ, ਉਹ ਸਾਰਾ ਸਹੀ ਹੋ ਜਾਂਦਾ ਹੈ। ਸਿਹਤ ਲਈ ਬਹੁਤ ਵਧੀਆ ਔਲਾ ਹੈ। ਇੱਧਰ ਆ ਜਾਓ ਫਿਰ, ਜਿਵੇਂ ਨਿੰਮ ਸਾਹਿਬ ਗੁਰਦੁਆਰਾ ਹੈ, ਉੱਥੇ ਨਿੰਮ ਹੈ ਗੁਰੂ ਘਰ 'ਚ। ਉਸ ਨਿੰਮ ਦੇ ਦੇ ਵਿੱਚ ਇੰਨੇ ਗੁਣ ਨੇ, ਨਿੰਮ ਦੀ ਨਮੋਲੀ ਅੱਧ ਪੱਕੀ ਖਾ ਲਓ, ਉਹ ਮਿੱਠੀ ਹੋਊਗੀ। ਨਿੰਮ ਦੀ ਨਮੋਲੀ ਤੁਸੀਂ ਪੱਕੀ ਖਾ ਲਓ, ਉਹ ਵੀ ਮਿੱਠੀ ਹੋਊਗੀ। ਪਰ ਜੇ ਨਿੰਮ ਦੇ ਨਮੋਲੀ ਦੇ ਆਪਾਂ ਗਿਰੂ ਕੱਢ ਕੇ ਖਾਵਾਂਗੇ, ਉਹ ਗਿਰੂ ਦੇ ਵਿੱਚ ਇੰਨੇ ਗੁਣ ਨੇ ਜਿੰਨੇ ਤੁਸੀਂ ਕਹਿ ਦੋ।
ਵਾਓ।
ਜੋ ਜੜੀਆਂ ਬੂਟੀਆਂ ਇਹ ਦਰਖਤਾਂ ਚੋਂ ਤਿਆਰ ਹੁੰਦੀਆਂ ਨੇ, ਆਪਣੇ ਖੇਤਾਂ ਦੇ ਵਿੱਚ ਨੇ, ਆਪਾਂ ਨੂੰ ਜਾਣੀ ਕਿ ਪਤਾ ਨਹੀਂ ਲੱਗਦਾ ਵੀ ਇਹ ਚੀਜ਼ ਕਿਹੜੇ ਕੰਮ ਵਰਤੀ ਜਾਊਗੀ। ਜਿਹੜੇ ਜਾਣਕਾਰੀ ਵੈਦ ਨੇ, ਜਿਹੜੇ ਜਾਣਕਾਰੀ ਡਾਕਟਰ ਨੇ ਦੇਸੀ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈ। ਹੁਣ ਇਹ ਤੋਂ ਬਾਅਦ ਆਪਾਂ ਚੱਲਣਾ ਬਣੋਬਾਸ ਉੱਚੇ ਕੰਨੀ। ਬਣੋਬਾਸ ਉੱਚਾ ਬਹੁਤ ਸਾਰਾ ਵੱਧਦਾ ਹੈ। ਸਪੈਦੇ ਦਾ ਰੁੱਖ ਹੈ ਜਿਹੜਾ, ਇਹ ਸਾਰਿਆਂ ਤੋਂ ਉੱਚਾ ਹੁੰਦਾ ਹੈ, ਪਰ ਇਹਨੇ ਓਨਾ ਕੁ ਵਧਣਾ ਜਿੰਨਾ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਉਦੋਂ ਅੱਗੇ ਜਾ ਨਹੀਂ ਸਕਦਾ।
ਵਾਓ।
ਹੋਰ ਵੀ ਜਿੰਨੇ ਵੀ ਸਾਰੇ ਦਰਖਤ ਨੇ, ਇਹ ਉਹਨਾਂ ਨੇ ਕੀ ਵਧਣਗੇ ਜਿੰਨੇ ਕੁ ਮਹਾਰਾਜ ਦਾ ਹੁਕਮ ਹੋਊਗਾ। ਉਦੋਂ ਅੱਗੇ ਇੱਕ ਪੱਤਾ ਦੇ ਲੋ ਕਿੱਡਾ ਕੁ ਹੁੰਦਾ ਡੇਕ ਦਾ, ਨਿੰਮ ਦਾ, ਸਪੈਦੇ ਦਾ, ਛੋਟੀ ਉਮਰ ਦੇ ਵਿੱਚ ਉਹ ਪੱਤਾ ਵੀ ਇਹ ਇੱਕ ਗਾਹਾਂ ਨਹੀਂ ਕੱਢ ਸਕਦੇ। ਪਰ ਇਸ ਰੁੱਖਾਂ ਨੇ ਵੀ ਉਸ ਰਜ਼ਾ ਦੇ ਵਿੱਚ ਰਹਿਣਾ। ਸਾਡੇ ਨਾਲੋਂ ਤਾਂ ਰੁੱਖ ਸਿਆਣੇ ਨੇ ਜਿਹੜੇ ਉਹਦੀ ਰਜ਼ਾ ਵਿੱਚ ਰਹਿੰਦੇ ਨੇ। ਅਸੀਂ ਇੱਕ ਇਨਸਾਨ ਹੋ ਕੇ ਵੀ ਉਹਦੇ ਉੱਤੋਂ ਦੀ ਹੋ ਜਾਂਦੇ ਹਾਂ, ਉਹਦੀ ਗੱਲ ਨਹੀਂ ਮੰਨਦੇ, ਉਹਨੂੰ ਸੁਣਦੇ ਵੀ ਬੜੇ ਨੀਝਾਂ ਨਾਲ ਆ, ਪਰ ਉਹਨਾਂ 'ਤੇ ਅਮਲ ਘੱਟ ਕਰਦੇ ਹਾਂ। ਸਾਡੇ ਨਾਲੋਂ ਇਹ ਰੁੱਖ ਫੇਰ ਚੰਗੇ ਨੇ, ਜਿੱਥੇ ਉਹ ਖੜਾ ਦਿੰਦਾ ਏ ਉੱਥੇ ਹੀ ਖੜ੍ਹ ਜਾਂਦੇ ਨੇ। ਅੱਗੇ ਆ ਜਾਓ, ਜਿੰਨਾ ਕੁ ਆਪਾਂ ਵਧਾਂਗੇ ਵਧੋ, ਧੰਨਵਾਦ ਉਸ ਚੀਜ਼ ਦਾ। ਗੁਰਬਾਣੀ ਦੇ ਨਾਲ ਲੱਗੋ, ਗੁਰਬਾਣੀ ਸੁਣੋ, ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਹਦਾਇਤਾਂ ਦੇ ਵਿੱਚ ਚੱਲੋ, ਉਹੀ ਆਪਣਾ ਗਿਆਨ ਹੈ। ਇਸ ਤੋਂ ਬਾਅਦ ਹੋਰ ਕੋਈ ਗਿਆਨ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਵਿੱਦਿਆ ਵਿਚਾਰੀ ਤਾ ਪਰਪਕਾਰੀ। ਸੋ ਜਾਪ ਕਰਨਾ ਹੋਰ ਗੱਲ ਹੈ, ਜਪ ਕਰਨਾ ਹੋਰ ਗੱਲ ਹੈ, ਥੋੜ੍ਹਾ ਥੋੜ੍ਹਾ ਫਰਕ ਹੈ, ਬਹੁਤ ਫਰਕ ਹੈ। ਸੋ ਅਸੀਂ ਪਾਠੀ ਬਹੁਤ ਪਾਠ ਕਰਦੇ ਹਾਂ। ਪਾਣੀ ਪਾਣੀ ਕਰਿਆ ਨਹੀਂ, ਪਿਆਸ ਨਹੀਂ ਬੁਝਣੀ ਜਿੰਨਾ ਚਿਰ ਪਾਣੀ ਪੀਂਦੇ ਨਹੀਂ। ਰੋਟੀ ਰੋਟੀ ਕਰਿਆ, ਰੋਟੀਆਂ ਕਰਨ ਪੂਰੇ ਤਾਲ ਸੋ ਕੋਈ ਇੱਧਰ ਨੂੰ ਜਾ ਰਿਹਾ ਸੜਕ ਤੇ, ਕੋਈ ਇੱਧਰ ਨੂੰ ਜਾ ਰਿਹਾ, ਸਾਰੇ ਰਿਜ਼ਕ ਵਾਸਤੇ। ਬਾਹਰੋਂ ਮਿਲੇਗਾ ਰਿਜ਼ਕ। ਪਾਣੀ ਹੋ ਸਕਦਾ ਸਾਫ ਜਗ੍ਹਾ ਹੋਏ, ਰਿਜ਼ਕ ਲਈ ਇਹ ਖੰਭ ਮਾਰਨੇ ਪੈਣਗੇ, ਉੱਡਣਾ ਪਏਗਾ। ਜਿੱਥੇ ਚੁੰਝ ਦਿੱਤੀ ਹੈ ਉੱਥੇ ਰਿਜ਼ਕ ਦਿੱਤਾ ਹੈ। ਸੋ ਪੇਟੂ ਨਹੀਂ ਬਣਨਾ, ਲੋੜ ਮੁਤਾਬਕ ਖਾਣਾ ਹੈ। ਇੱਕ ਹੱਥ ਜਿੰਨਾ ਭੋਜਨ ਹੈ, ਇੰਨੇ ਪਚਾਣ ਦੀ ਸ਼ਕਤੀ ਹੈ। ਸੋ ਕੁਛ ਛਕਦੇ ਆ ਬਿਮਾਰੀਆਂ ਪੈਦਾ ਹੁੰਦੀਆਂ, ਕੁਛ ਛਕਦੇ ਆ ਰੋਗ ਕੱਟੇ ਜਾਂਦੇ ਹਨ। ਸੋ ਆਂਦੇ ਔਲਿਆਂ ਦਾ ਖਾਧਾ, ਸਿਆਣੇ ਦਾ ਕਹਿਆ, ਬਾਅਦ ਵਿੱਚ ਪਤਾ ਲੱਗਦਾ। ਅੱਜ ਪੁਰਾਣੀ ਪਰੰਪਰਾ, ਸੋ ਗਿਆਨ ਹੋ ਗਿਆ, ਅਨਪੜ੍ਹ ਸੀ ਚੰਗੇ ਸੀ, ਘਰ 'ਚ ਸੁੱਖ ਸੀ, ਚੈਨ ਸੀ, ਸ਼ਾਂਤੀ ਸੀ, ਆਨੰਦ ਸੀ, ਖੇੜਾ ਸੀ। ਘਰ ਕੱਚੇ ਸਿੱਖ ਪੱਕੇ। ਅੱਜ ਘਰ ਪੱਕੇ ਹੋ ਗਏ, ਸਿੱਖ ਅਸੀਂ ਕੱਚੇ ਹੋ ਗਏ। ਸੋ ਸਾਡੇ ਬਜ਼ੁਰਗ ਹਲਾਂ ਦੀ ਖੇਤੀ ਕਰਦੇ ਸੀ, ਖੂਹ ਸਨ, ਫਿਰ ਮੋਨੋਬਲਾਕ ਮੋਟਰਾਂ ਆ ਗਈਆਂ, ਪਟਿਆਂ ਆ ਗਈਆਂ। ਅੱਜ ਸਾਰੇ ਸੁੱਖ ਦੇ ਸਾਧਨ ਹਨ, ਪਰ ਨਹੀਂ ਅੰਦਰ ਖੇਡ ਸਾਰਾ ਪਤਾ ਕੀ ਹੈ? ਇਹ ਅਠਾਨਵੇਂ ਪੁਆਇੰਟ ਨੌ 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 ਸਾਰਾ ਖੇਲ ਤੇ ਮਨ ਦਾ ਹੈ। ਉੱਪਰ ਜੋ ਡਰਾਈਵਰ ਹੈ, ਇਹਨੂੰ ਚਿੰਤਾ ਹੈ, ਇਹਨੂੰ ਫਿਕਰ ਹੈ, ਸਾਰਾ ਇੱਥੇ ਖੇਲ ਹੈ। ਠੀਕ ਹੈ, ਤਨ ਦੀ ਖੁਰਾਕ ਚਾਹੀਦੀ ਹੈ, ਖੁਰਾਕ ਨਹੀਂ ਕੰਮ ਕਰਨੀ ਜਿੰਨਾ ਚਿਰ ਮਨ ਦਾ ਤੂੰ ਰੋਗੀ ਹੈ। ਮਾਨਸਿਕ ਅੱਜ ਦਸ ਦਸ ਸਾਲ ਬੱਚਿਆਂ ਨੂੰ ਅਟੈਕ ਹੋ ਰਹੇ ਹਨ, ਤੀਜੇ ਬੰਦੇ ਨੂੰ ਸ਼ੂਗਰ ਹੈ, ਤੀਜੇ ਬੰਦੇ ਨੂੰ ਕੈਂਸਰ ਹੈ। ਅਸੀਂ ਆਪ ਜ਼ਿੰਮੇਦਾਰ ਹਾਂ। ਆਪਣੀ ਜੇ ਪਨੀਰੀ ਇਹ ਬੱਚਿਆਂ ਨੂੰ ਸਾਂਭਣਾ ਹੈ। ਸੋ ਠੀਕ ਹੈ, ਜੇ ਪੈਸੇ ਦਾ ਮਾਲਾ ਫੇਰਾਂਗੇ ਪੈਸਾ ਮਿਲੇਗਾ। ਇਹ ਜੋ ਨੜਿਨਵੇਂ ਪੁਆਇੰਟ ਨੌ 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 ਮਨ ਦਾ ਸਾਰਾ ਖੇਲ ਹੈ, ਇਹ ਕਿਸੇ ਨੂੰ ਪਤਾ ਹੀ ਨਹੀਂ। ਸਾਰੀ ਗੁਰਬਾਣੀ ਮਨ ਦੇ ਗਿਆਨ ਦਿੰਦੀ ਹੈ। ਸੋ ਗਿਆਨ ਹੋ ਜਾਣਾ ਨਹੀਂ, ਨਹੀਂ ਤਰੇਗਾ। ਸੋ ਜੇ ਤੂੰ ਸੰਸਾਰ ਨੂੰ ਪਾਲੇਗਾ, ਜਿੱਤ ਪਾਲੇਗਾ, ਪਰਮੇਸ਼ਰ ਚ ਜ਼ੀਰੋ ਹੋ ਜਾਏਗਾ। ਸੋ ਸੰਸਾਰ ਵੱਲੋਂ ਜ਼ੀਰੋ ਹੋ ਕੇ ਪਰਮੇਸ਼ਰ ਵੱਲੋਂ ਹੀਰੋ ਬਣੇਗਾ।
ਸੰਸਾਰ ਨੂੰ ਖੁਸ਼ ਕਰਨ ਲਈ ਤੂੰ ਕੰਮ ਕਰਦਾ ਹੈ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੋਚ ਸੋਚ ਕਦਮ ਧਰਨਾ ਪਏਗਾ। ਸੋ ਇਹ ਪਨੀਰੀ, ਇਹ ਬੀਜ ਸਾਂਭਣਾ ਪਏਗਾ। ਸਾਡੇ ਖੇਤਾਂ ਦੇ ਬੀਜ ਖਤਮ ਹੋ ਗਏ। ਪਹਿਲੋਂ ਸਾਡੇ ਬਜ਼ੁਰਗ ਘਰ ਦਾ ਬੀਜ ਪਾਉਂਦੇ ਸੀ, ਇਹ ਕਣਕ ਦਾ, ਇਹ ਚਣੇ ਦਾ, ਇਹ ਗੰਨਿਆਂ ਦਾ। ਹੋਰ ਅੱਜ ਬੀਜ ਖਤਮ ਹੋ ਰਹੇ ਹਨ। ਬੱਚੇ ਪੈਦਾ ਕਰਨ ਲਈ ਵੀ ਬੀਜ ਖਤਮ, ਪਸ਼ੂਆਂ ਦੇ ਵੀ ਬੀਜ ਖਤਮ ਹੋ ਗਏ। ਅਸੀਂ ਸਿਆਣੇ ਹੋ ਗਏ ਜ਼ਿਆਦੇ, ਸਿਆਣੇ ਨਹੀਂ, ਬਰਬਾਦੀ ਵੱਲ ਜਾ ਰਹੇ ਹਾਂ। ਸੋ ਹਿਸਾਬ ਕਿਤਾਬ ਲਾਣਾ, ਸਾਡੇ ਪੱਲੇ ਕੀ ਹੈ? ਠੀਕ ਹੈ, ਜੇ ਇਹ ਬੰਗਲੇ ਕੋਠੀਆਂ 'ਚ ਇਹ ਕਬੂਤਰ ਬੋਲਣੇ ਆ, ਕੋਈ ਹੈ ਹੀ ਨਹੀਂ। ਸੋ ਜੀਆਂ ਦਾ ਜੀ ਆਹਾਰ ਬਣਾਇਆ ਹੈ ਪਰਮੇਸ਼ਰ ਨੇ। ਸੋ ਇਹ ਵੱਡਲੀ ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਜਾਂਦੀ ਹੈ। ਐਸਾ ਹੈ ਖੇਲ। ਤੂੰ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਹੈ। ਚੋਰਾਂ ਨੂੰ ਮੰਦਾ ਆਖਣ ਲਈ, ਸੋ ਸੋ ਚੋਰ ਦਾ ਚੋਰ ਵੈਰੀ ਹੈ, ਨਿੰਦਕ ਦਾ ਨਿੰਦਕ। ਸੰਤ ਕੀ ਹੈ, ਸਾਧ ਕੀ ਹੈ? ਜੋ ਚੱਲ ਰਿਹਾ ਹੈ ਉਹ ਸਾਧ ਹੈ, ਜੋ ਪਹੁੰਚਿਆ ਹੋਇਆ ਹੈ ਉਹ ਸੰਤ ਹੈ ਜੀ। ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਸੰਤ ਬੈਠੇ ਹਨ। ਸੂਰਜ ਚੰਦਰਮਾ ਰਹੇ ਨਾ ਰਹੇ, ਉਹਨਾਂ ਦਾ ਹਮੇਸ਼ਾ ਲਈ ਨਾਮ ਸੰਸਾਰ ਤੇ ਚਮਕਦਾ ਰਹੇਗਾ। ਕੁਛ ਕਰਨਾ ਪਏਗਾ, ਖੂਨ ਪਸੀਨੇ ਦੀ ਕਮਾਈ ਕਰਨੀ ਪਏਗੀ, ਮੁਸ਼ੱਕਤ ਘੱਲਣੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖੇਲੈ ਸਭ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਧੂਰ, ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਦੇਗ ਤੇਗ ਫਤਿਹ।